ਕੱਟਿਆ ਗਿਆ ਫੋਨ, ਚਲੋ।
27 ਸਾਲਾਂ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛਾਤੀ 'ਚ ਗੋਲੀ ਲੱਗਣ ਕਾਰਨ ਮੁੰਡੇ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਦੋਸਤਾਂ ਨੇ ਚੁੱਕ ਕੇ ਉਸ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਹਾਲਾਂਕਿ ਇਸ ਘਟਨਾ ਦੀ ਵਜ੍ਹਾ ਦਾ ਪਤਾ ਨਹੀਂ ਲੱਗ ਸਕਿਆ, ਉਹ ਸਭ ਜਾਂਚ ਦਾ ਵਿਸ਼ਾ ਹੈ ਕਿ ਕੀ ਇਸ ਘਟਨਾ ਦੇ ਪਿੱਛੇ ਕੋਈ ਰੰਜਿਸ਼ ਸੀ ਜਾਂ ਕੋਈ ਆਪਸੀ ਵਿਵਾਦ ਸੀ ਜਾਂ ਕੋਈ ਹੋਰ ਵਜ੍ਹਾ ਸੀ, ਇਹ ਸਭ ਜਾਂਚ ਦਾ ਵਿਸ਼ਾ ਦੱਸਿਆ ਜਾ ਰਿਹਾ। ਪਰ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਘਟਨਾ ਦੌਰਾਨ ਮੁੰਡੇ ਦੀ ਛਾਤੀ 'ਚ ਗੋਲੀ ਲੱਗੀ ਅਤੇ ਉਸ ਦੀ ਮੌਤ ਹੋ ਗਈ। ਜਦ ਪਰਿਵਾਰ ਦੇ ਜੀਆਂ ਨੂੰ ਇਸ ਮੰਦਭਾਗੀ ਖਬਰ ਦਾ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੁੰਡੇ ਦੀ ਭੂਆ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਭਤੀਜਾ ਉਹਨਾਂ ਦੇ ਕੋਲ ਹੀ ਰਹਿੰਦਾ ਸੀ, ਤਾਂ ਹਜੇ ਉਸ ਦਾ ਵਿਆਹ ਵੀ ਨਹੀਂ ਹੋਇਆ ਸੀ, ਪਰ ਕਿਹੜੇ ਕਾਰਨਾਂ ਕਰਕੇ ਉਸ ਦਾ ਕਤਲ ਕੀਤਾ ਗਿਆ ਉਸ ਦਾ ਪਤਾ ਲੱਗਣਾ ਚਾਹੀਦਾ ਅਤੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਲੁਧਿਆਣਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ 27 ਸਾਲਾ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛਾਤੀ 'ਚ ਗੋਲੀ ਲੱਗਣ ਦੇ ਕਾਰਨ ਮੁੰਡੇ ਦੀ ਮੌਤ ਹੋਈ ਹੈ। ਦੋਸਤਾਂ ਨੇ ਚੁੱਕ ਕੇ ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਜਿੱਥੇ ਕਿ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਇਸ ਮੰਦਭਾਗੀ ਖਬਰ ਤੋਂ ਬਾਅਦ ਪਰਿਵਾਰ ਦੇ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਅਤੇ ਉਹਨਾਂ ਦੇ ਵੱਲੋਂ ਮੁੰਡੇ ਦੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਗੱਲ ਆਖੀ ਗਈ ਹੈ, ਤਾਂ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਹੋ ਗਿਆ ਹੈਂ।
माता जी,
क्या नाम है आपका?
ਸੁਦੇਸ਼।
क्या हुआ?
ਹਾਏ, ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਘਰੇ ਫੋਨ ਗਿਆ, ਮੈਨੂੰ ਤਾਂ ਘਰੇ ਪਤਾ ਲੱਗਿਆ ਰੋਹਿਤ ਦੇ ਗੋਲੀਆਂ ਮਾਰਤੀਆਂ। ਹਾਏ, ਅਸੀਂ ਵੱਲ ਹਸਪੀਟਲ ਆ।
ਕਿਹਨੇ ਮਾਰੀ ਜੀ?
ਕਿਹਨੇ ਮਾਰੀਆਂ ਗੋਲੀਆਂ ਕੁਝ ਪਤਾ?
ਇਹ ਨਹੀਂ ਪਤਾ ਸਾਨੂੰ ਕੁਛ ਨਹੀਂ, ਇਹ ਵੀ ਨਹੀਂ ਪਤਾ ਕਿੱਥੇ ਹੋਇਆ ਨਾ।
ਕਿਹੜੀ ਜਗ੍ਹਾ ਤੇ ਹੋਇਆ ਇਹ? ਇਹ ਪਤਾ ਕਦੋਂ ਲੱਗਿਆ ਜੀ, ਕਦੋਂ ਹੋਇਆ ਇਹ ਸਾਰਾ?
ਆਏ ਰਾਤੀ ਕਹਿੰਦੇ ਰਾਤੀ ਹੋਇਆ, ਸਵੇਰੇ ਸਾਨੂੰ ਤਾਂ ਪੁਲਿਸ ਵਾਲੇ ਦਾ ਫੋਨ ਗਿਆ ਮੇਰੇ ਮੁੰਡੇ ਨੂੰ।
ਕੋਈ ਦੁਸ਼ਮਣੀ ਵਗੈਰਾ ਕੋਈ ਜਾਂ ਕੋਈ ਰੰਜਿਸ਼?
ਆਏ ਕੋਈ ਦੁਸ਼ਮਣੀ ਨਹੀਂ ਸਾਡੀ ਕਿਸੇ ਨਾਲ। ਹਾਂ, ਹਾਏ, ਡਰਾਈਵਰੀ ਦਾ ਹੀ ਕਰਦਾ ਸੀ।
ਤੇ ਮੁੰਡਾ ਕੀ ਕੰਮ ਕਰਦਾ ਸੀ ਤੁਹਾਡਾ?
ਆਏ 2-4 ਦਿਨ ਤੋਂ ਹੀ ਨਹੀਂ ਗਿਆ। ਹਾਂ।
ਕੋਈ ਆਪਸੀ ਦੋਸਤ ਹੋ ਸਕਦੇ ਨੇ?
ਏ ਕੋਈ ਵੀ ਹੋ ਸਕਦਾ, ਕੁਛ ਨਹੀਂ ਕਹਿ ਸਕਦੇ।
ਪੁਲਿਸ ਹੁਣ ਕਿੱਦਾਂ ਦੀ ਕਾਰਵਾਈ ਕਰ ਰਹੀ ਹੈ?
ਆਏ ਸਾਨੂੰ ਤਾਂ ਹੁਣ ਉਹਦੇ ਕਾਤਿਲ ਦੇ ਚਾਹੀਦੇ ਆ। ਪੁਲਿਸ ਲੱਭ ਨਹੀਂ, ਕੋਈ ਵੀ ਨਹੀਂ, ਕਦੀ ਗੱਲ ਹੀ ਨਹੀਂ ਕੀਤੀ।
ਕੋਈ ਰੰਜਿਸ਼ ਵਗੈਰਾ ਲੱਗਦੀ ਸੀ ਕਿਸੇ ਨਾਲ? ਤੁਸੀਂ ਉਹਦੇ ਕੀ ਲੱਗਦੇ ਹੋ ਜੀ?
ਮੈਂ ਭੂਆ ਲੱਗਦੀ ਉਹਦੀ, ਮੇਰੇ ਕੋਲ ਹੀ ਰਹਿੰਦਾ ਸੀ।
ਅੱਛਾ, ਕਿੰਨੇ ਸਾਲਾਂ ਰਹਿ ਰਹੇ ਸੀਗੇ ਜੀ?
ਮੇਰੇ ਕੋਲ ਇਹਦੀ ਮੰਮੀ ਪਹਿਲਾਂ ਤੋਂ ਹੀ ਮੇਰੇ ਕੋਲ ਹੀ, ਆਪਣੀ ਮੰਮੀ ਦੇ ਸਾਹਮਣੇ ਹੀ ਉਹ ਵੀ ਬਿਮਾਰ ਰਹਿੰਦੀ ਸੀ ਪਹਿਲਾਂ ਤੋਂ ਹੀ।
ਅੱਛਾ ਜੀ,
ਮੈਂ ਤਾਂ ਸ਼ੁਰੂ ਤੋਂ ਹੀ ਇਹਨਾਂ ਦੇ ਹੀ ਪਿੱਛੇ ਹੂੰ।
ਅੱਛਾ ਜੀ।
ਆਏ ਆਏ ਸ਼ੁਰੂ ਤੋਂ ਮੈਂ ਮੰਗ ਇਹੀ ਕਰਦੇ, ਮੇਰੇ ਭਤੀਜੇ ਦੇ ਕਾਤਲਾਂ ਨੂੰ ਜਲਦੀ ਜਲਦੀ ਅਰੈਸਟ ਕਰਨ ਕੀਤਾ ਜਾਵੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਅੱਛਾ, ਵਿਆਹਿਆ ਹੋਇਆ ਸੀਗਾ ਕੀ ਕਿਤੇ?
ਨਹੀਂ, ਕੁਆਰਾ ਸੀ, ਉਹਨੇ ਤਾਂ ਦੁਨੀਆ ਵੀ ਨਹੀਂ ਦੇਖੀ।
ਕਿੰਨੀ ਉਮਰ ਸੀਗੀ ਉਹਦੀ?
ਏ, ਹੋਊਗੀ 26-27 ਸਾਲ ਦੀ ਸਾਰੀ।
ਅੱਛਾ ਜੀ।
ਹਾਂ।
ਕੋਈ ਲੜਾਈ ਝਗੜਾ ਹੋਇਆ ਹੋਵੇ ਪਹਿਲੇ 2-3 ਦਿਨ ਪਹਿਲਾਂ?
ਨਹੀਂ।
ਤੇ ਉਹਦੇ ਮਾਤਾ ਪਿਤਾ ਫਿਰ ਕਿੱਥੇ ਰਹਿ ਰਹੇ ਨੇ?
ਏ ਮਾਤਾ ਪਿਤਾ ਬੋਵਾਲ ਰਹਿੰਦੇ ਆ। ਏ ਉਹ ਮੇਰੇ ਕੋਲ ਹੀ ਰਹਿੰਦੇ ਸੀ।
ਅੱਜ ਥਾਣਾ ਕਿਹੜਾ ਪੈਂਦਾ ਜੀ ਤੁਹਾਨੂੰ?
ਏ ਕਿਹਨੂੰ? ਸਾਨੂੰ ਤਾਂ PAU ਪੈਂਦਾ।
ਅੱਛਾ ਜੀ, ਠੀਕ।
ਹਾਏ।
ਕੀ ਨਾਮ ਹੈ ਜੀ?
ਮੇਰਾ ਨਰੇਸ਼ ਕੁਮਾਰ।
ਅੱਛਾ,
ਮੁੰਡੇ ਦਾ ਕੀ ਨਾਂ ਸੀ ਜੀ?
ਰੋਹਿਤ।
ਕੀ ਹੋਇਆ ਉਹਦੇ ਨਾਲ?
ਕੀ ਲੱਗਦਾ ਸੀ ਤੁਹਾਡਾ?
ਮੇਰਾ ਲੜਕਾ ਸੀ ਜੀ।
ਅੱਛਾ, ਕੀ ਹੋਇਆ, ਕੀ ਵਾਕਿਆ ਕੀ ਹੋਇਆ ਜੀ?
ਸਾਨੂੰ ਕੁਛ ਨਹੀਂ ਪਤਾ ਜੀ ਕੀ ਵਕਤ ਹੈ, ਸਾਡੇ ਤਾਂ ਘਰੋਂ ਗਿਆ ਤੇ ਰਾਤੀ ਕਹਿੰਦੇ ਵੀ ਸਵੇਰੇ ਫੋਨ ਆਇਆ ਮੁੰਡੇ ਦਾ ਵੱਡੇ ਦਾ ਵੀ ਇੱਦਾਂ ਕਰਕੇ ਉਹਦੇ ਸੱਟ ਵੱਜ ਗਈ। ਸੋਚਿਆ ਵੀ ਚਲੋ ਲੜਾਈ ਲੜੂਈ ਹੋਈ, ਮਾੜੀ ਮੋਟੀ ਸੱਟ ਵੱਜੀ ਹੋਣੀ। ਜਦੋਂ ਜਾ ਕੇ ਪਤਾ ਲੱਗਿਆ ਸਵੇਰੇ ਵੀ ਉੱਥੇ ਤਾਂ ਗੋਲੀ ਵੱਜੀ ਹੈ ਤੇ ਬਈ ਗੋਲੀ ਵੱਜੀ ਉਹਤੇ ਸਾਨੂੰ ਸਵੇਰੇ ਪਤਾ ਲੱਗਿਆ ਜੀ।
ਅੱਛਾ, ਗੋਲੀ ਕਿੰਨੇ ਮਾਰੀ ਪਤਾ ਲੱਗਿਆ?
ਕਿਹੜੀ ਜਗ੍ਹਾ ਤੇ ਹੋਇਆ ਇਹ?
ਇਹ ਇੱਧਰ ਹੀ ਕਿਤੇ ਦੱਸ ਰਹੇ ਸ਼ਾਮ ਨਗਰ ਵੱਲ, ਸਾਨੂੰ ਨਹੀਂ ਪਤਾ ਵੈਸੇ ਸ਼ਾਮ ਨਗਰ ਵੱਲ ਦੱਸ।
ਕੀ ਕੋਈ ਰੰਜਿਸ਼ ਵਗੈਰਾ ਸੀ?
ਨਹੀਂ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀਗੀ।
ਤੇ ਮੁੰਡੇ ਦੀ ਹਾਲਤ?
ਉਹ ਕਹਿ ਰਹੇ ਵੀ ਜਿਹੜੇ ਮੁੰਡੇ ਚੱਕ ਕੇ ਲੈ ਕੇ ਗਏ ਸਕੂਟਰੀ ਤੇ, ਉਹ ਕਹਿ ਰਹੇ ਵੀ ਅਸੀਂ ਲੱਦਿਆ ਵੀ ਬੋਲਦਾ ਨਹੀਂ ਪਿਆ ਸੀਗਾ।
ਹੂੰ ਹੂੰ
ਜਦੋਂ ਹਸਪੀਟਲ ਗਏ ਕਹਿੰਦੇ ਡੈਡ ਘੋਸ਼ਿਤ ਕਰ ਦਿੱਤਾ ਗਿਆ ਡਾਕਟਰਾਂ ਨੇ।
ਗੋਲੀ ਕਿੱਥੇ ਵੱਜੀ, ਕੁਝ ਪਤਾ ਲੱਗਿਆ?
ਇਹ ਦੱਸ ਰਿਹਾ ਸੀ, ਦੇਖਿਆ ਤਾਂ ਨਹੀਂ, ਕਹਿੰਦੇ ਛਾਤੀ 'ਚ ਵੱਜੀ ਹੈ ਗੋਲੀ।
ਛਾਤੀ 'ਚ ਵੱਜੀ ਗੋਲੀ। ਅੱਛਾ।
ਕੋਈ ਨੌਜਵਾਨਾਂ ਦਾ ਪਤਾ ਲੱਗ ਪਾਇਆ?
ਨਹੀਂ, ਕੁਛ ਨਹੀਂ ਪਤਾ ਜੀ ਕੀ ਇਹਨਾਂ ਦਾ ਕਿਹਦੇ ਨਾਲ।
ਅੱਛਾ ਜੀ, ਤੇ ਰਹਿੰਦਾ ਕਿੱਥੇ, ਤੁਹਾਡੇ ਕੋਲ ਰਹਿੰਦਾ ਸੀ?
ਮੇਰੇ ਕੋਲ ਰਹਿੰਦਾ ਸੀਗਾ ਹੈਬੋ ਵਾਲੇ।
ਅੱਛਾ ਜੀ, ਹੈਬੋਵਾਲ ਰਹਿੰਦਾ ਸੀ।
ਹਾਂਜੀ।
ਤੇ ਉਹਦੀ ਭੂਆ ਕਹਿ ਰਹੀ ਕਿ ਮੇਰੇ ਕੋਲ ਰਹਿੰਦਾ ਸੀਗਾ ਜੀ।
ਉਹ ਬਸ ਸਵੇਰੇ ਮੈਂ ਰਹਿੰਦਾ ਸੀ ਘਰੋਂ, ਭੂਆ ਦੇ ਘਰ ਹੀ ਇੱਧਰ ਹੀ ਆਉਂਦੇ, ਰੋਟੀ ਪਾਣੀ ਇੱਧਰ ਹੀ ਬੰਦੇ ਸੀਗੇ।
ਅੱਛਾ, ਅੱਛਾ, ਆਉਣਾ ਜਾਣਾ ਲੈਂਦਾ ਸੀ।
ਹਾਂ ਹਾਂਜੀ,
ਤੇ ਕੀ ਮੈਂ ਨੇੜੇ ਨੇੜੇ ਹੀ ਹੈ ਘਰ?
ਹਾਂ ਨੇੜੇ ਨੇੜੇ ਘਰ ਹੈ ਬਸ।
ਅੱਛਾ, ਹੁਣ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਜੀ, ਜਾਂ ਕੋਈ ਬੰਦੇ ਕੋਈ ਫੜੇ ਗਏ ਜਾਂ ਪੁਲਿਸ ਨੇ ਕੋਈ ਦੱਸਿਆ?
ਹਾਲੇ ਤੱਕ ਨਾ ਅਸੀਂ ਕਿਸੇ ਦਾ ਨਾਂ ਲਿਖਾਇਆ, ਨਾ ਸਾਨੂੰ ਪਤਾ ਕੌਣ ਬੰਦੇ ਆ ਕੌਣ ਨਹੀਂ। ਠੀਕ ਹੈ ਜੀ। ਤੇ ਹੁਣ ਇੱਕ ਮੁੰਡਾ ਕਰਨ ਕਰਨ ਹੈਗਾ, ਉਹਦੇ ਨਾਲ ਹੀ ਜਾਂਦਾ ਸੀ ਸਵੇਰੇ ਹੀ, ਤੇ ਉਹ ਪਤਾ ਨਹੀਂ ਕਿੱਥੇ, ਉਹਨੂੰ ਫੋਨ ਕੀਤਾ ਸੀ ਕਰਨ, ਉਹਨੇ ਫੋਨ ਸੁੱਚ ਬੰਦ ਕਰਤਾ।
ਹੂੰ ਤੁਹਾਨੂੰ ਸ਼ੱਕ ਕਿਹਦੇ ਤੇ ਆ?
ਉਹ ਕੌਣ ਹੈ?
ਸ਼ੱਕ ਸ਼ੁੱਕ ਸਾਨੂੰ ਕਿਸੇ ਤੇ ਨਹੀਂ ਜੀ, ਸਿੱਧੀ ਦੱਸੀਏ ਸਾਨੂੰ ਸ਼ੱਕ ਸ਼ੁੱਕ ਕਿਸੇ ਤੇ ਨਹੀਂ ਹੈਗਾ ਹਾਲੇ ਤਾਂ।
ਹੂੰ
ਤੇ ਕਿਤੇ ਤੁਹਾਨੂੰ ਘਰੇ ਕੀ ਕਹਿ ਗਿਆ ਸੀਗਾ ਬਾਹਰ?
ਘਰ ਰੋਜ਼ ਹੀ ਜਾਂਦਾ ਸੀ ਭਾਈ,
ਅੱਛਾ।
ਕਰ ਜਿਹੜਾ ਕਰਨ ਮੁੰਡਾ ਕਹਿ ਰਿਹਾ ਉਹ ਕੌਣ ਆ?
ਡੇਲੀ ਨਿਕਲ ਜਾਂਦੇ। ਉਹ ਪਤਾ ਨਹੀਂ ਹੱਬੋ ਵਾਲਾ ਦਾ ਹੀ ਹੈ, ਅਸੀਂ ਤੁਹਾਨੂੰ ਵੀ ਨਹੀਂ ਜਾਣਦੇ। ਉਹਦੇ ਨਾਲ ਹਾਂ ਨਾਲ ਹੁੰਦਾ ਸੀਗਾ।
ਉਹ ਨਾਲ ਹੁੰਦਾ ਸੀ ਇਹਦੇ?
ਤੁਹਾਡਾ ਮੁੰਡਾ ਕੰਮ ਕੀ ਕਰਦਾ ਸੀ?
ਮੇਰਾ ਡਰਾਈਵਰ ਵੀ ਮਾੜੇ ਮੋਟੇ ਗੇੜੇ ਗੁੜੇ ਲਾਉਂਦਾ ਸੀਗਾ।
ਹੁਣ ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਵੀ ਜਿਹੜਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਬਸ।
ਕੋਈ ਵਿਆਹਿਆ ਹੋਇਆ ਸੀ ਜਾਂ ਕੁਆਰਾ ਸੀ?
ਨਹੀਂ, ਕੁਆਰਾ ਸੀਗਾ ਜੀ।
ਇਹ ਆਟੋ ਡਰਾਈਵਰ ਕਰਦੇ ਕੀ ਹੈ?
ਨਹੀਂ ਨਹੀਂ, ਇਹ ਟੈਕਸੀ ਟੁਕਸੀ ਚਲਾਉਂਦੇ ਸੀਗੇ ਮਾੜੀ ਮੋਟੀ।
ਜੋ ਟੈਕਸੀ ਚਲਾਉਂਦੇ।
ਨੌਜਵਾਨ ਦੇ ਕਹਿੰਦੇ ਗੋਲੀ ਲੱਗੀ ਹੈ, ਕੀ ਪੂਰਾ ਮਾਮਲਾ ਹੈ ਤੇ ਕੌਣ ਸੀ ਨੌਜਵਾਨ?
ਇਹ ਰੋਹਿਤ ਨਾਂ ਦਾ ਮੁੰਡਾ ਕੋਈ ਆਪਣੇ ਹੈਬੋਵਾਲ ਸਾਈਡ ਦਾ, ਗੋਪਾਲ ਨਗਰ ਦਾ। ਸਾਨੂੰ ਰਾਤ ਮੈਸੇਜ ਆਇਆ ਸੀਗਾ ਸਿਵਲ ਹਸਪਤਾਲ ਤੋਂ ਵੀ ਇੱਥੇ ਕੋਈ ਬੰਦੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ। ਅਸੀਂ ਰਾਤ ਮੌਕਾ ਦੇਖਿਆ ਸੀ, ਹਜੇ ਤੱਕ ਉਹਦੇ ਪੇਰੈਂਟਸ ਅੱਜ ਸੁਬਾਹ ਹੁਣ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾ ਰਹੇ ਆ। ਜੋ ਵੀ ਉਹ ਸਟੇਟਮੈਂਟ ਦਿੰਦੇ ਆ, ਅਸੀਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਆ ਕਰ ਰਹੇ ਆ।
ਕਿੰਨੇ ਕੁ ਸਾਲਾਂ ਦਾ ਸੀ ਨੌਜਵਾਨ?
ਇਹ ਕਰੀਬ 27 ਕੁ ਸਾਲ ਦਾ ਮੁੰਡਾ ਦੱਸਦੇ ਆ ਉਹਦੇ ਪਰਿਵਾਰ ਵਾਲੇ ਵੀ 27 ਕੁ ਸਾਲ ਉਮਰ ਸੀ ਉਹਦੀ।
ਕਿਹੜੀ ਜਗ੍ਹਾ ਚੱਲੀਆਂ ਜੀ ਗੋਲੀਆਂ?
ਸਰ, ਕਿਹੜੀ ਜਗ੍ਹਾ ਤੇ ਸਾਰਾ ਹਾਦਸਾ ਵਾਪਰਿਆ?
ਇਹ ਗੋਲੀਆਂ ਭਾਰਤ ਨਗਰ ਚੌਂਕ ਦੇ ਕੋਲ ਸਾਡੇ ਸ਼ਾਮ ਨਗਰ ਸਾਈਡ ਦਾ ਆਪਣਾ।
ਅੱਛਾ ਸਰ, ਕੋਈ ਬੰਦੇ ਆਇਡੈਂਟੀਫਾਈ ਹੋ ਪਾਏ ਆ?
ਸੀਸੀਟੀਵੀ ਵਗੈਰਾ ਜੀ?
ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਅਸੀਂ ਇੱਥੇ ਸਵੇਰੇ।
ਕੋਈ ਹੁਣ ਤੱਕ ਗ੍ਰਿਫਤਾਰੀ ਹੋਈ ਹੈ?
ਕੋਈ ਨਹੀਂ, ਕੋਈ ਗ੍ਰਿਫਤਾਰੀ ਨਹੀਂ ਹਜੇ ਤੱਕ, ਕੋਈ FIR ਨਹੀਂ ਲੌਜ ਹੋਈ, ਪਰਚਾ ਦਰਜ ਕਰਾ ਰਹੇ ਆ। ਉਸ ਤੋਂ ਬਾਅਦ
ਕੁਝ ਪਤਾ ਲੱਗ ਪਾਇਆ ਸਰ ਕੀ ਮਾਮਲਾ ਸੀ ਕੋਈ?
ਮੁੱਢਲੀ ਜਾਂਚ ਕੀ ਸਾਹਮਣੇ ਆਇਆ ਸਰ?
ਮੁੱਢਲੀ ਜਾਂਚ ਇਹਨਾਂ ਦੇ ਪੇਰੈਂਟਸ ਜੋ ਵੀ ਦੱਸਣਗੇ ਉਸ ਤੋਂ ਬਾਅਦ ਹੀ ਪਤਾ ਲੱਗੂ, ਹਜੇ ਕੋਈ ਇਹਦੇ ਬਾਰੇ ਕੋਈ
ਕੋਈ ਰੰਜਿਸ਼ ਵਗੈਰਾ ਸੀ, ਕੁਝ ਇੱਦਾਂ ਦੀ ਗੱਲਬਾਤ ਦੱਸੀ ਪਰਿਵਾਰ ਨੇ ਹਜੇ?
ਨਹੀਂ। ਉਹ ਕਹਿੰਦੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਨਾਲ ਮੁੰਡਾ ਕੋਈ ਡਰਾਈਵਰੀ ਦਾ ਕੰਮ ਕਰਦਾ ਸੀ ਸਾਡਾ।
ਸਰ, ਇਹ ਗੋਲੀਆਂ ਕਿੰਨੀਆਂ ਕੁ ਲੱਗੀਆਂ, ਕੁਝ ਪਤਾ ਲੱਗ ਪਾਇਆ? ਇੱਕ ਲੱਗੀ, ਦੋ ਲੱਗੀ ਗੋਲੀ?
ਇੱਕ ਗੋਲੀ ਲੱਗੀ ਉਹਦੇ, ਇੱਕ ਗੋਲੀ ਛਾਤੀ 'ਚ ਲੱਗੀ ਉਹਦੇ।
ਕਿੱਥੇ ਲੱਗੀ ਹੈ? ਜੀ।
ਹਾਂ, ਬਾਕੀ ਅਸੀਂ ਜੋ ਵੀ ਹੈਗਾ ਉਹਨਾਂ ਦੇ ਬਿਆਨ ਤੋਂ ਬਾਅਦ ਦੱਸ ਸਕਦੇ ਹਾਂ ਜੋ ਤੱਕ।
ਸਰ, ਮਾਮਲਾ ਸ਼ੱਕ ਦੇ ਘੇਰੇ ਚ?
ਨਹੀਂ, ਸ਼ੱਕ ਦੇ ਘੇਰੇ 'ਚ ਤਾਂ ਨਹੀਂ, ਹੁਣ ਮਰਡਰ ਤਾਂ ਹੋਇਆ ਹੀ ਆ। ਬਾਕੀ ਉਹਦੇ ਪੇਰੈਂਟਸ ਤੋਂ ਪਤਾ ਲੱਗਦਾ ਵੀ ਕਿੱਦਾਂ ਕੌਣ ਬੰਦੇ ਹੋ ਸਕਦੇ ਆ।
ਕੋਈ ਪੁਰਾਣੀ ਰੰਜਿਸ਼ ਕੋਈ?
ਕੀ ਨਹੀਂ, ਕੋਈ ਰੰਜਿਸ਼ ਕੋਈ ਨਹੀਂ ਕਹਿੰਦੇ।
ਪਰਿਵਾਰ ਨੇ ਦੱਸਿਆ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ?
ਹਾਂਜੀ।
ਠੀਕ।